ਆਹ ਬੜਾ ਦੁੱਖ ਲੱਗਾ ਬਸ ਆਹ ਜਿਹੜਾ ਸਵੇਰੇ ਸਵੇਰੇ ਨੁਕਸਾਨ ਕਰਤਾ ਨਾ। ਇਹ ਕੰਮ ਵਾਲੀ ਕੋਲ ਹੋਇਆ। ਚਲੋ, ਆਹ 4500 ਰੁਪਏ ਦੇ ਪੰਮੀ ਨੇ ਨੁਕਸਾਨ ਕਰਤਾ ਸਵੇਰ ਦਾ, ਤੋੜਤੀ ਆ ਇੱਥੋਂ। ਆਹੋ, ਇਹ ਨਿਕਲੀ ਨਹੀਂ, ਤੋੜ ਹੀ ਦਿੱਤੀ ਫੜ ਕੇ। ਉਹ ਨਹੀਂ ਯਾਰ, ਪਰ ਫਿਰ ਵੀ ਉਹਨੂੰ ਮੈਂ ਕਿਹਾ ਵੀ, ਮੈਂ ਕਿਹਾ ਮਾੜੀ ਆ, ਟੁੱਟਣ ਵਾਲੀ ਆ, ਨਾਲ ਹੀ ਰਹਿ ਗਿਆ, ਬਸ ਧੁਣਕਣੂ ਜਿਹਾ ਰਹਿ ਗਿਆ ਨਾਲ, ਬਾਅਦ ਟੁੱਟ ਗਈ ਆ।
ਇੱਧਰ ਹੀ।
ਸਤਿ ਸ਼੍ਰੀ ਅਕਾਲ ਬੁਲਾਉਣ ਡਈ।
ਦਾਦੀ ਨੂੰ ਸਤਿ ਸ਼੍ਰੀ ਅਕਾਲ।
ਹਾਏ ਨੀ, ਦੋਵੇਂ ਹੱਥ ਜੋੜ ਕੇ ਨਹੀਂ। ਸਵੇਰੇ ਸਵੇਰੇ ਜੀ ਨੁਕਸਾਨ ਸਾਡਾ ਹੋ ਗਿਆ। ਅੱਧਾ ਕਿਲੋ ਦੁੱਧ ਤਾਂ ਸਾਡਾ ਉਬਲ ਗਿਆ ਜੀ। ਆਹੋ, ਉਧਰੋਂ ਉਧਰ। ਅੱਧਾ ਕਿਲੋ ਦੁੱਧ ਸਾਡਾ ਉਬਲ ਗਿਆ, ਵੇਖ ਲਓ, ਇਹ ਕੁੜੀ ਨੇ ਨੁਕਸਾਨ ਕਰਤਾ ਹੈ। ਨਹੀਂ, ਇਹ ਆਹੋ ਇੰਨਾ ਕੁ ਉਬਲਿਆ ਹੋਣਾ ਵਾ ਹਨਾ। ਚਲੋ ਕੋਈ ਨਹੀਂ, ਗੁੜੀਆ ਜੋਗਾ ਹੈਗਾ। ਹਾਂ, ਰਾਤੀ ਲੈ ਆਵਾਂਗੇ ਨਹੀਂ ਤੇ। ਹੁਣ ਤਿਆਰ ਹੋ ਜਾਈਏ, ਸੰਦੀਪ ਦੀ ਮੈਡੀਸਨ ਲੈਣ ਵਾਸਤੇ ਜਾਣਾ ਹੈ ਆਪਾਂ, ਮੈਂ ਤੇ ਕਿਰਨ ਦੀਦੀ ਤੇ ਨਾਲ ਜੀਜਾ ਜੀ ਜਾਵਾਂਗੇ। ਤੇ ਸੋ ਰੈਡੀ ਹੋ ਜਾਈਏ। ਹਾਂਜੀ, ਰੈਡੀ ਹੋ ਗਏ ਆਪਾਂ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆ ਸੰਦੀਪ ਦੀ ਮੈਡੀਸਨ ਲੈਣ ਤੇ ਦਵਾਈ, ਦਵਾਈ ਕਹਿ ਲਓ, ਉਹ ਆਪਣਾ ਤੁਹਾਨੂੰ ਦੱਸਿਆ ਨਹੀਂ ਜਿਹੜਾ ਸ਼ਨੀਵਾਰ ਇੱਕ ਵਾਰੀ ਫੇਰ ਉਹਨਾਂ ਗੁੱਟ ਤੇ ਧਾਗਾ ਜਿਹਾ ਬੰਨ੍ਹਣਾ ਵਾ। ਤੇ ਉਹ ਡਾਕਟਰ ਹੀ ਆ, ਇਹ ਆਪਣਾ ਹੱਡੀਆਂ ਦਾ ਡਾਕਟਰ ਹੈ, ਤੇ ਉਹ ਬਖਸ਼ ਹੋ ਗਿਆ ਉਹਨੂੰ ਕਿਸੇ ਚੀਜ਼ ਦੀ ਜਾਂ ਕਿੱਦਾਂ, ਤੁਹਾਨੂੰ ਅੱਗੇ ਵੀ ਦੱਸਿਆ। ਤੇ ਉਹ ਧਾਗਾ ਹੀ ਬੰਨ੍ਹਦਾ ਵਾ ਤੇ ਪੱਥਰੀ ਦਰਦ ਜਿਹੜੀ ਨਹੀਂ ਹਟ ਜਾਂਦੀ ਇਹਦੇ ਨਾਲੇ, ਪੱਥਰੀ ਪਤਾ ਨਹੀਂ ਲੱਗਦਾ ਗਾਇਬ ਹੋ ਜਾਂਦੀ ਆਪਣੇ ਆਪ, ਖੁਰ ਖਰ ਜਾਂਦੀ। ਤੇ ਉਹ ਕਹਿੰਦੇ ਸ਼ਨੀਵਾਰ ਤੋਂ ਪਹਿਲਾਂ ਪਹਿਲਾਂ ਬਣਵਾ ਲਓ, ਜੇ ਸ਼ਨੀਵਾਰ ਤੋਂ ਲੇਟ ਹੋ ਗਏ ਫੇਰ ਪਹਿਲਾ ਧਾਗਾ ਨਹੀਂ ਤੇ ਆਪਣਾ ਗਿਣਿਆ ਜਾਣਾ ਵੀ ਪਹਿਲਾਂ ਬੰਨ੍ਹਣਾ ਨਵਾਂ। ਤੇ ਹੁਣ ਸ਼ਨੀਵਾਰ ਤੋਂ ਆਪਾਂ ਪਹਿਲਾਂ ਇਸ ਕਰਕੇ ਚੱਲੇ ਆ ਵੀ ਬਣਵਾ ਲਿਆਈਏ, ਫਿਰ ਕੱਲ੍ਹ ਸ਼ਾਰਟ ਮੂਵੀ ਕਰਾਂਗੇ, ਕੋਈ ਕਿੰਨੇ ਦਿਨ ਹੋ ਗਏ ਕੀਤੀ ਨਹੀਂ ਹੁਣ। ਤੇ ਤੁਹਾਡੇ ਬਹੁਤ ਸਾਰੇ ਕਮੈਂਟ ਆਏ, ਧੰਨਵਾਦ ਯਾਰ, ਤੁਸੀਂ ਬਹੁਤ ਸੋਹਣਾ ਮਤਲਬ ਕਮੈਂਟ ਕੀਤੇ ਆ। ਇਹ ਤਾਂ ਮੈਂ ਪਹਿਲਾਂ ਤੁਹਾਨੂੰ ਕਹਿ ਤਾ ਵੀ ਅਸੀਂ ਭਰਾਵਾ ਕਾਪੀ ਕੀਤੀ ਹੈ, ਤੁਸੀਂ ਸਾਰੇ ਜਣੇ ਕਿਹਾ ਕਾਪੀ ਕੀਤੀ, ਕਾਪੀ ਕੀਤੀ। ਮੈਂ ਤਾਂ ਪਹਿਲਾਂ ਹੀ ਕਹਿ ਤਾ, ਤੁਹਾਡੇ ਕਹਿਣ ਤੋਂ ਪਹਿਲਾਂ ਹੀ ਉਹ 'ਚ ਕਿਹਾ ਸੀਗਾ ਸ਼ਾਰਟ ਮੂਵੀ 'ਚ ਵੀ ਇਹ ਆਪਾਂ ਕਾਪੀ ਕੀਤੀ, ਕਿਉਂਕਿ ਨਵਾਂ ਨਵਾਂ ਕੰਮ ਹੈ, ਹੌਲੀ ਹੌਲੀ ਕਰਕੇ ਸੁਧਾਰਾਂਗੇ ਇਹ ਚੀਜ਼ਾਂ ਵੀ ਆਪਾਂ, ਟਾਈਮ ਲੱਗੂਗਾ ਜਰਾ ਬਸ। ਤੇ ਹੁਣ ਸਾਡੇ ਨਾਲ ਕਿਰਨ ਦੀਦੀ, ਜੀਜਾ ਜੀ, ਤੇ ਆਪਾਂ ਜਾਵਾਂਗੇ ਲੁਧਿਆਣੇ। ਲੁਧਿਆਣੇ ਤੋਂ ਅੱਗੇ ਜਾਣਾ ਆ ਇਹ ਜਗਰਾਉਂ, ਜਗਰਾਉਂ ਜਾਣਾ ਆਪਾਂ। ਆ ਗਿਆ ਮੇਰਾ ਬੱਚਾ। ਹਾਂ, ਸੁਰਮਾ ਪਾਇਆ ਜੀ। ਹਾਂ, ਸੁਰਮਾ ਪਾਇਆ ਇਹਨੇ, ਚੂਹੀ ਨੇ।
ਆ ਗਈ ਹੈ ਨਾ।
ਆ ਗਈ।
ਲਿਆ ਆਹ ਫੋਨ ਕਰਨਾ ਹੀ ਨਾਲ।
ਆ ਖੜਨਾ ਹੈ।
ਹੈਲੋ।
ਗਾਣੇ ਗੁਣਾ ਕੋਈ ਨਾ ਕੋਈ ਲਾ ਲਾਂਗੇ, ਬੋਤਲ ਫੜਾ ਦੇ। ਕਾਕੇ ਨੇ ਸੁਰਮਾ ਪਾਇਆ ਪੁੱਤ ਨੇ। ਆਏ ਨਹੀਂ ਕਿਤੇ ਪੁੱਤ ਦੀਆਂ ਅੱਖਾਂ ਵੇ, ਕਿਤੇ ਨਜ਼ਰ ਨਾ ਲੱਗੇ ਮੇਰੇ ਪੁੱਤ ਨੂੰ ਸੋਹਣੇ ਨੂੰ।
ਹਾਏ, ਟੋਪਸ ਵੱਜ ਗਏ ਮੇਰੇ।
ਬਾਈ ਮੂੰਹ ਇੱਕ ਪੜੇ ਕੀਤਾ ਈ।
ਕਾਕਾ, ਕਾਕੇ।
ਹੁਣ ਜਾ ਹਾਂ ਪੂਜਾ ਕੋ ਜਰਾ।
ਬਾਏ।
ਚੱਲ ਜਾ, ਬਾਏ ਕਰ ਹੁਣ।
ਹੁਣ ਜਾ ਹਾਂ ਪੂਜਾ ਕੋ। ਚੱਲ Bye bye Hargun.
ਉਹ ਚੱਲ ਗਈ। bye Bye. ਉਹ ਲੈ ਚੱਲ ਗਈ ਭਰਾਵਾ।
ਆਏ ਨਾ ਆਂਦੀ।
ਬਾਏ।
Bye bye.
ਸੁਰਮਾ ਵੀ ਕਿੱਦਾਂ ਪਾਇਆ ਈ।
ਬਾਏ ਕਰਦੀ।
ਕਰਦੇ ਬਾਏ ਹਰਗੁਣ, ਜਾ ਤੂੰ।
ਚਲੋ ਬਾਏ ਕਰ ਬਾਏ। ਹਾਏ ਕੀ ਬਣੀ ਅੱਜ ਸੁਰਮਾ ਪਾ ਕੇ।
ਚੱਲ ਗਏ। ਕਿਰਨ ਦੀਦੀ ਹੁਣਾਂ ਦਾ ਫੋਨ ਆਇਆ, ਕਹਿੰਦੇ ਕਦੋਂ ਕੁ ਆਉਣਾ, ਅਸੀਂ ਤੇ ਤਿਆਰ ਆ ਹੁਣ।
ਸਤਨਾਮ ਵਾਹਿਗੁਰੂ।
ਭਾਜੀ ਹੁਣ ਚਲਾਉਣਗੇ ਗੱਡੀ, ਮੈਂ ਕਿਹਾ ਤੁਸੀਂ ਚਲਾਓ ਯਾਰ, ਮੈਂ ਕੋਈ ਬਹੁਤੀ ਤੇਜ਼ ਚੱਲਦੀ, ਫਿਰ ਭਾਜੀ ਕਹਿੰਦੇ ਤੂੰ ਤੇਜ਼ ਚਲਾਉਂਦਾ ਆ, ਤੇ ਮੈਂ ਕਿਹਾ ਤੁਸੀਂ ਚਲਾਓ ਵੀ। ਆਹੋ, ਇਹ ਵੀ ਹੋ ਜਾਂਦੀ ਆ, ਇਹ ਵੀ ਹੋ ਜਾਂਦੀ, ਹਾਂ ਇਹ ਵੀ ਹੋ ਜਾਂਦੀ ਆ, ਜਿਹੜੀ ਮਰਜ਼ੀ ਸਾਈਡ ਆ ਜਾਓ। ਉਹ ਆ ਗਏ, ਆ ਗਏ, ਕੋਈ ਨਹੀਂ, ਆ ਗਈ ਉਹ, ਆ ਗਈ ਸੰਦੀਪ ਵੀ ਨੂੰ। ਆਈ ਨਹੀਂ, ਮੇਰਾ ਬਾਊ ਵੀ ਆ ਗਿਆ, ਨਹੀਂ ਕਿਤੇ। ਇਹ ਮੇਰਾ ਮਾਸੀ, ਇਹ ਮੇਰੀ ਮਾਸੀ। ਇੰਨੀ ਠੰਡ ਪੈਣ ਡਈ ਤੇ ਭਾਈ ਨੇ ਕੁੜਤੇ ਪਜਾਮੇ ਸੀਣੇ ਦਿੱਤੇ ਹੈ। ਵੇ ਸਹੀ ਕਿੰਨਾ ਫਿਕਰ ਹੀ ਵੇਖ, ਕੁੜਤੇ ਪਜਾਮੇ ਦਾ ਜਾ ਵੜਿਆ ਪਹਿਲਾਂ ਦਰਜੀ ਕੋ। ਗੱਡੀ 'ਚ ਪਵਾ ਲਿਆ ਤੇਲ, ਟੈਂਕੀ ਕਰਾ ਲਈ ਫੁੱਲ ਤੇ ਹੁਣ ਚੱਲਦੇ ਆ।
ਆ ਬੰਦੀ ਆ ਇੱਕ ਦਿਨ ਸੁੱਚਾਂ ਦੇ ਪਤਾ ਲੱਗਦਾ ਹੋ ਗਿਆ, ਵੇਖ ਲੈ।
ਹਾਂ, ਹੈਂਡ ਬੈਗ ਲੱਥ ਗਈ, ਲੱਥ ਗਈ। ਚਲੋ ਚਲੋ, ਤੋਰੋ ਗੱਡੀ ਨੂੰ।
ਆਵਾਜ਼ ਨਹੀਂ ਕਰਨ ਡਿਆ।
ਉਹ ਸੈਂਸਰ ਹੈ, ਸੈਂਸਰ। ਆਹ ਦੇਖੋ, ਗੁੜ ਆਪਾਂ ਲੈ ਲਿਆ ਵਾ ਤੇ ਨਾਲ ਹਾਜਮੋਲੇ ਦੇ ਪੈਕਟ ਲੈ ਲਏ।
ਬੱਸ ਦੇ ਆਉਂਦੇ ਉਧਰ, ਬੱਸ ਦੇ ਆਉਂਦੀ ਮੰਮਾ।
ਬਸ ਹੀ ਬਹੁਤ ਤੇਜ਼ ਜੀ।
ਸ਼ੂਕ ਦੀ ਆਉਣ ਡਈ ਬੱਸ ਦੇ।
ਹਾਂ ਹਾਏ, ਲੈ ਵੀ ਆਪਾਂ ਲੰਘ ਰਹੇ ਹੁਣ ਦਰਿਆ, ਇਹ ਉੱਪਰੋਂ ਲਾਈਨਾਂ। ਉਹ ਪੁਰਾਣਾ ਪੁਲ ਓਏ, ਫੋਟੋ ਸ਼ੂਟ ਹੋ ਰਹੀ। ਇਹ ਹੁਣ ਹੁਣ ਚਾਅ ਫੋਟੋ ਸ਼ੂਟ ਦਾ ਵੇਖੀ ਸਹੀ, ਮੁੜ ਕੇ ਜਦੋਂ ਵਾਹਵਾ ਟਾਈਮ ਜਿਹਾ ਹੋ ਜਾਂਦਾ ਨਾ ਵਿਆਹ ਨੂੰ, ਮੁੜ ਕੇ ਵੇਂਹਦਾ ਹੀ ਨਹੀਂ ਆ।
ਉੱਥੇ ਦਰਬਾਰ ਸਾਹਿਬ ਦੀ ਐਂਟਰੀ ਕਰੀ ਨੀ, ਉੱਥੇ ਬੰਦ ਕਰਤਾ ਫੋਟੋ ਸ਼ੂਟ।
ਉਹ ਤੇ ਬੰਦ ਕਰਤਾ। ਨਹੀਂ, ਵਧੀਆ ਕੀਤਾ ਯਾਰ ਉਹ ਤੇ, ਬਹੁਤ ਵਧੀਆ ਕਰਤਾ ਦਰਬਾਰ ਸਾਹਿਬ ਤੇ ਯਾਰ, ਤੇ ਹੱਕ ਹੀ ਨਹੀਂ ਬਣਦਾ ਫੋਟੋ ਸ਼ੂਟ ਕਰਨ ਦਾ, ਕਿ ਨਹੀਂ?
ਹਨਾ, ਉਹ ਬੜਾ ਵਧੀਆ ਕਰਤਾ ਕਰਨੇ ਲਾ ਦੇ ਫੋਟੋ।
ਰੀਲਾਂ ਬਣੀਆਂ ਮਤਲਬ ਉੱਥੇ ਕੁੜੀਆਂ ਮੁੰਡੇ ਸਾਰੇ ਬਣਾਉਂਦੇ ਰੀਲਾਂ ਰੂਲਾਂ, ਜਿਹੜਾ ਬਾਹਰ ਬਾਹਰ ਲਾਈਟਿੰਗ ਲੱਗੀ ਜਿੱਥੇ।
ਉਸ ਤੇ ਕਾਰਵਾਈ ਕਹਿੰਦੇ ਕੀਤੀ ਜਾਊਗੀ ਜਿਹੜਾ ਕਰੂਗਾ ਜੀ।
ਹਾਂ, ਨਹੀਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ। ਵਾਹ, ਪਾਣੀ ਤੇਜ਼ ਹੀ ਨਾ। ਖਾਣੀ ਬੇਲਪੁੜੀ ਜੀ ਆ, ਕੀ ਇਹਨੂੰ ਕਹਿੰਦੇ ਆ? ਬੇਲਪੁੜੀ ਕੀ ਸੀਗੀ? ਲੱਡੂ ਕਰਾਰੇ, ਉਹ ਅਗਲੀ ਸਾਈਡ ਖਾ ਲੈਂਦੇ ਆ, ਉਹ ਖਾਂਦੇ ਆ ਵਾਕਿਆ ਹੀ। ਪਹਿਲੇ ਮੇਰੇ ਕੋਲ ਇਹਦੇ ਨਾਲ ਦੀ ਫਾਰਚੂਨਰ ਸੀ, ਫਿਰ ਉਹ ਮੰਦਾ ਵਾਲੀ, ਉਹ ਤੇ ਬਸ ਵੇਚਤੀ ਨਾਲ ਹੀ ਉਹਦਾ ਮੰਦਾ ਮੰਦਾ ਵਾਲੀ ਉਹਦਾ। ਹਾਂਜੀ, ਬੰਦ ਵੀ ਖਾਣੇ ਤੇ ਉਹ ਵੀ ਲੱਡੂ।
ਤੇ ਟੇਸਟ ਤੇ ਫਿਰ ਦੋਵੇਂ ਕਰਨੀਆਂ ਚੀਜ਼ਾਂ।
ਮੰਜ ਕਸ਼ਮੀਰ, ਉੱਥੇ ਕਸ਼ਮੀਰ ਕਹਿਣ ਡਿਆ, ਲੁਧਿਆਣੇ ਜਾਣਾ, ਮੁੜ ਕੇ ਖਿੱਲਰ ਨਾ ਜਾਇਓ ਕਦੇ।
ਗੱਡੀ ਲਾਉਣ ਡਿਆ ਗੱਡੀ, ਗੱਡੀ ਚੱਲ
ਆਹੋ ਆਹੋ, ਲੈ ਰੀਲਾਂ ਬਣ ਡੀਆਂ ਇੱਧਰ।
ਲਾ ਗੱਡੀ।
ਇੱਥੇ ਖਾਣ ਲੱਗੇ ਹੁਣ ਲੱਡੂ ਕਰਾਰੇ। ਗਾਜਰਾਂ ਪਾ ਦੀ ਮੇਰਾ ਭਰਾ, ਬਸ ਦੋ ਹੀ। ਚੱਲ ਵੀ ਬਹਿ ਜਾ, ਬਹਿ ਜਾ, ਕਰਾਤੀ ਮੇਰੇ ਭਰਾ ਨੇ। ਕਿੰਨੇ ਪਾਏ ਲੱਡੂ?
30 ਰੁਪਏ ਪਲੇਟ।
ਆ ਬੰਦ ਜਿਹਾ ਕਰਦੇ ਯਾਰ, ਇੱਕ ਭਰ ਕੇ ਵਿੱਚ ਬਰੂਦ ਜਿਹਾ ਭਰਦੀ, ਠੀਕ ਆ? ਚੰਗੀ ਤਰ੍ਹਾਂ ਭਰਦੀ ਉਹਨੂੰ ਬਰੂਦ ਜਿਹਾ, ਮਸਾਲਾ ਜਿਹਾ। ਆਲੂ ਉਲੂ ਜਿਹੜੇ। ਹੈਲੋ, ਹਾਂਜੀ, ਕਿਹੜੇ ਭਾਜੀ ਨੇ?
ਹਾਲਵਾ ਤੁਹਾਡੇ ਹੀ ਆ।
ਭਾਜੀ ਨੇ ਹੈ।
ਸੁੱਕੇ ਕਹਿਣ ਸੁੱਕੇ ਸੁੱਕੇ।
ਆਈ ਅੱਜ।
ਲੈ ਵੀ ਪਹੁੰਚਣ ਵਾਲੇ ਜਗਰਾਉਂ, ਰਹਿ ਗਿਆ 16 ਕਿਲੋਮੀਟਰ। ਚੱਲੀਏ ਮਹਾਰਾਜ। ਆਪਾਂ ਆਏ ਹਾਂ ਜਗਰਾਉਂ, ਤੇ ਜਗਰਾਉਂ ਵੈਸੇ ਇੱਥੋਂ 10 ਕਿਲੋਮੀਟਰ ਰਹਿ ਗਿਆ, 10-12 ਕਿਲੋਮੀਟਰ। ਹਾਂਜੀ, ਧੋਤੀ ਧੋਤੀ ਜੀ। ਤੇ ਇੱਥੇ ਹੁਣ ਪੀਵਾਂਗੇ ਚਾਹ, ਤੇ ਭਾਜੀ ਹੁਣੀ ਪੀ ਰਹੇ ਨੇ ਪਾਣੀ, ਤੇ ਇੱਥੇ ਰੁਕੇ ਹੋਏ ਆ ਆਪਾਂ। ਤੇ ਇਹ ਜਿਹੜੇ ਇੱਧਰ ਦੇ ਲੋਕ ਵਲੌਗ ਵੇਖਣਗੇ, ਕਮੈਂਟ ਕਰਕੇ ਦੱਸਿਓ ਵੀ ਕਿਹੜਾ ਏਰੀਆ ਹੈਗਾ, ਆਪਣੇ ਏਰੀਆ ਦਾ ਪਤਾ ਨਹੀਂ ਵੈਸੇ। ਇਹ ਕਿਹੜਾ ਏਰੀਆ ਭਲਾ ਭਾਜੀ?
ਸੰਧਵਾਂ ਬੇਟ ਵੀਰੇ।
ਸੰਧਵਾਂ?
ਸੰਧਵਾਂ ਬੇਟ।
ਠੀਕ, ਠੀਕ ਜੀ। ਤੇ ਇੱਥੋਂ ਜਗਰਾਉਂ ਕਿੰਨੇ ਕਿਲੋਮੀਟਰ ਰਹਿ ਗਿਆ?
13 ਕਿਲੋਮੀਟਰ ਸਾਰਾ ਹੀ।
13 ਕਿਲੋਮੀਟਰ, ਠੀਕ ਆ ਜੀ।
ਜਗਰਾਉਂ ਆ ਕੇ ਗੱਡੀ 20 ਮਿੰਟ ਦਾ ਰਾਹ ਸਾਰਾ।
ਹਾਂਜੀ, ਹਾਂਜੀ, ਹਾਂਜੀ। ਭਾਜੀ ਕਹਿਣ ਡੇ ਵੀ ਪਤੀਸਾ ਤੇ ਵੇਸਣ ਜਿਹੜਾ ਦੇਸੀ ਘਿਓ ਦਾ ਮਹਾਨ, ਭਾਵੇਂ ਬੰਦੇ ਬਿਮਾਰ ਕਰਨੇ ਤੇ ਅਲੱਗ ਅਲੱਗ, ਭਾਵੇਂ ਬੰਦੇ ਬਿਮਾਰ ਕਰਨੇ ਦੇਸੀ ਘਿਓ ਦਾ ਖਵਾ ਕੇ।
ਕਿੰਨੇ ਕਿੰਨੇ ਪੀਸ ਹੁੰਦੇ ਨਾ।
ਹੈਂ, ਆਹੋ, ਆਹ ਵਧੀਆ ਵੈਸੇ ਛੋਟਾ ਜਿਹਾ ਨਾ ਪੈਕਟ। ਸਾਡੇ ਹੈ ਨਹੀਂ ਨਾ। ਇਹਨਾਂ ਦੇ ਇੱਧਰ ਭਾਸ਼ਾ ਹੈਗੀ ਵੀ ਵੀਰਾ ਵੀਰਾ ਬੜਾ ਕਰਦੇ ਆ ਨਾ। ਵੀਰੇ ਕਿੰਨਾ ਕਿੰਨਾ ਵੇਸਣ ਜਾਂ ਵੀਰੇ ਆ ਜਿੱਦਾਂ।
ਨਹੀਂ ਭਾਜੀ, ਇਹ ਯਾਰ ਉਹ ਚ ਪਾਉਣਾ ਸੀ ਲਿਫਾਫੇ 'ਚ।
ਹੋਰ ਕਿਉਂ?
ਲਿਫਾਫੇ 'ਚ ਪਾਉਣਾ ਤੇ ਉਹ ਵੇਸਣ ਉਹਨਾਂ ਖਾਣਾ ਵਾ।
ਤੇ ਆਹ ਅਸੀਂ ਨਹੀਂ ਖਾਣਾ? ਆਹ ਤੇ ਇੱਥੇ ਪਲੇਟ 'ਚ ਠੀਕ ਆ ਕਿ?
ਮੁੜ ਕੇ ਵੱਧ ਕੇ ਲਿਫਾਫੇ 'ਚ ਪਾ ਲਾਂਗੇ।
ਆ ਵੱਧ ਕੇ ਲਿਫਾਫੇ 'ਚ ਪਾ ਲਾਂਗੇ, ਆਹ ਇਦਾਂ ਹੀ ਕਿ ਬਸ ਠੀਕ ਆ। ਕਿੱਦਾਂ ਚਾਹ ਸਵਾਦ ਆ? ਤੁਹਾਨੂੰ ਚਾਹ ਪਿਆਉਣ ਡੇ ਆ ਵੱਖਰੇ ਸ਼ਹਿਰ ਦੀ, ਨਵੇਂ ਸ਼ਹਿਰ ਦੀ।
ਹੋਣੀ ਚਾਹੀਦੀ ਆ। ਭਾਸ਼ਾ ਵੱਖਰੀ।
ਇੱਕ ਯਾਰ ਇਹ ਮੈਨੂੰ ਨਾਂ ਚੇਤਾ ਭੁੱਲ ਗਿਆ, ਪਤਾ ਨਹੀਂ ਕੀ ਕਹਿਣ ਡੇ ਸੀ ਸ਼ਹਿਰ ਇਹ।
ਜਗਰਾਉਂ।
ਜਗਰਾਉਂ ਤੇ ਗਾਂਹ ਆ ਅਜੇ 12 ਕਿਲੋਮੀਟਰ, ਇਹ ਹੋਰ ਹੀ ਨਾਂ ਲੈਣ ਡੇ ਸੀ ਯਾਰ। ਸੰਧਵਾਂ ਬੇਟ।
ਉਹਨੂੰ ਕਰਨਾ ਉੱਥੇ ਆਣਾ।
ਨਹੀਂ, ਨਹੀਂ, ਇਹ ਉਹ ਆ ਕਿ ਜਿੱਥੇ ਆਪਾਂ ਬੈਠੇ ਸੰਧਵਾਂ ਬੇਟ ਆ ਇਹ।
ਸੰਧਵਾਂ ਬੇਟ।
ਹਾਂ, ਇੱਕ ਵੇਲੇ ਸੰਧਵਾਂ ਸਾਡੇ ਉਧਰ ਵੀ ਹੈਗਾ ਪਿੰਡ ਅੱਲੇ ਵੱਲ। ਅਸੀਂ ਕਰਦੇ ਯਾਰ, ਲੈ, ਆਹ ਤੇ ਕੰਮ ਬਹੁਤ ਵਧੀਆ ਵੈਸੇ, ਇਹ ਸਾਡੇ ਉਧਰ ਨਹੀਂ ਕਰਦੇ ਵੇਲੇ, ਇੱਧਰ ਕਿੰਨਾ ਵਧੀਆ ਕੰਮ ਹੈ ਕਿ ਨਹੀਂ? ਉਹਨੇ ਕਿਹਾ ਵੀ ਸਟਾਪ, ਰੁਕ ਜਾਓ ਅਜੇ, ਬੱਚੇ ਲੰਘਾਉਣ ਡੇ ਰੁਕ ਰੁਕ ਕੇ। ਮੁਲਾਜ਼ਮ ਸਾਹਿਬ ਵੀ ਆਪਣਾ ਖਲੋਤੇ ਹੋਏ ਨੇ ਨਾਲ ਹੀ, ਧਿਆਨ ਡੇ ਨੇ ਰੱਖਣ। ਬੜੇ ਚਿਰ ਦੇ ਤੁਰੇ ਆ ਤੇ ਹੁਣ ਪਹੁੰਚੇ ਆਪਣੀ ਲੋਕੇਸ਼ਨ ਤੇ। ਟਾਈਮ ਪਤਾ ਨਹੀਂ ਕੀ ਹੋ ਗਿਆ, ਕੀ ਟਾਈਮ ਹੋ ਗਿਆ ਭਲਾ? 4 ਵੱਜ ਗਏ ਆ। ਹੈਂ ਸੰਦੀਪ? ਹਾਂ, 4 ਵੱਜ ਗਏ ਲੱਗਦਾ। ਬਾਜ਼ਾਰ ਬੜੇ ਨਿੱਕੇ ਨਿੱਕੇ, ਓਦਾਂ ਗੱਡੀ ਗੁੱਡੀ ਲੰਘ ਗਈ। ਭਾਈ, ਕੀ ਟਾਈਮ ਹੋਇਆ? 4 ਵੱਜ ਗਏ? 4 ਵੱਜ ਗਏ। ਹਾਂਜੀ, ਕੀ ਹਾਲ ਜੀ? ਆ ਗਏ ਜੀ? ਅਸੀਂ ਆ ਗਏ ਹਾਂ ਇੱਥੇ ਡਾਕਟਰ ਕੋਲ। ਆਹ ਦੇਖੋ। ਲੈ। ਕੁਰ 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 ਕੁਰ। ਉਹਨੇ ਦੰਦ ਲਾ ਦੇਣੇ ਐਵੇਂ ਰੋਈ ਜਾਂਦੀ। ਰੋਨੀ ਹੈ ਕਿ ਹੱਸਦੀ ਹੈ? ਹੱਸਦੀ। ਦੋ ਹੀ ਲੈ, ਉਹ ਲੂੰਬੜੀ ਆ। ਉਹ ਕਹਿੰਦੀ ਲੈ, ਕਹਿੰਦੀ ਇਹਨੂੰ ਰੰਗ ਕਰਤਾ ਹੈ। ਉਹ ਇੱਕ ਵਿਚਾਰਾ ਉਹ ਤੁਰਿਆ ਫਿਰਦਾ ਪਰਲੇ ਬੰਨੇ, ਵਾਈਟ ਜਿਹੜਾ, ਉਹ ਲੂੰਬੜੀ ਆ।
ਇੰਨੇ ਵਿਹਲੇ ਰੰਗ ਹੀ ਕਰਨ ਡਏ।
ਪੁੱਛ ਲੈ ਭਾਵੇਂ ਉਹ, ਪੁੱਛ ਲੈ ਭਾਵੇਂ ਅੰਕਲ ਨੇ ਬੋਲਿਆ, ਅੰਕਲ ਜੀ ਇੱਕ ਲੂੰਬੜੀ ਰੱਖੀ ਨਾ।
ਬਹਿ ਜਾ ਅੰਕਲ, ਤੂੰ ਸਵਾਰੀ ਕਰਨੀ ਉਹਨਾਂ ਦੀ।
ਭਾਈ ਕਹਿੰਦੇ ਤੂੰ ਬਹਿ ਜਾ ਹੁਣ, ਤੇ ਸਵਾਰੀ ਕਰਨੀ ਉਹਨਾਂ ਦੀ। ਵੇਖ, ਡੋਗੀ ਨੇ, ਡੋਗੀ ਨੇ ਆ ਜਾਣਾ ਈ। ਲੈ ਵੀ, ਦੀਦੀ ਹੁਣੀ ਵੀ ਆ ਗਏ।
ਆ ਜਾਓ, ਆ ਜਾਓ ਮਹਾਰਾਜ, ਜਲਦੀ ਆਓ, ਜਲਦੀ। ਚੱਲੀਏ ਹੁਣ। ਹਾਂਜੀ, ਚੱਲੀਏ। ਇਹ ਬਹੁਤ ਦੁਖੀ ਕਰਦੀ ਕੁੜੀ। ਬਹਿ ਜਾਓ, ਬਹਿ ਜਾਓ। 150 ਰੁਪਏ ਲਿਆ ਨਾ। ਇੰਨਾ ਕੁਝ ਪਿਆ ਕੋ ਫਰਕ, ਕੋ ਚੈਨ ਆਇਆ। ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਤੇ ਇੱਧਰ ਸਰੋਵਰ। ਅੱਛਾ, ਅੱਛਾ, ਇਹ ਕਿਹੜੀ ਗੱਡੀ? ਅੱਛਾ, ਕਾਰ ਲੱਗੀ ਹੋਈ ਹੈ, ਵਾਹਿਗੁਰੂ। ਕਾਰ ਗੈਰਜ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਉਹ ਇਤਿਹਾਸ ਲਿਖਿਆ ਹੋਣਾ ਨਾ ਗੱਡੀ ਦਾ। ਵਾਹਿਗੁਰੂ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਸਰੋਵਰ ਦੇ। ਵਾਹਿਗੁਰੂ, ਵਾਹਿਗੁਰੂ। ਇਸ ਜਗ੍ਹਾ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਜੋ ਕਿ ਸੰਗਤ ਤੋਂ ਨੀਵੇਂ ਹੋ ਕੇ ਬੈਠਦੇ ਸਨ, ਉਹ ਇਤਿਹਾਸ ਲਿਖਿਆ ਸਾਹਮਣੇ। ਮੱਥਾ ਟੇਕ ਲਿਆ। ਭਾਜੀ ਹੋਣੀ ਕਹਿੰਦੇ ਲੰਘਦੇ ਲੰਘਦੇ ਮੱਥਾ ਟੇਕ ਜਾਈਏ। ਮਹਾਂ ਵੀ ਚਲੋ ਟੇਕ ਚੱਲਦੇ ਆਂ ਵੀ। ਮਹਾਂ ਆਖਣ ਦਾ ਵੀ ਸਾਡੇ ਆਖੇ ਨਹੀਂ ਲੱਗਦੇ। ਮਹਾਂ ਚਲੋ ਮੱਥਾ ਟੇਕ ਚੱਲਦੇ, ਨਾਲੇ ਹੁਣ ਨੇੜੇ ਤੇ ਆਏ ਆਪਾਂ। ਸੰਦੀਪ ਸਾਨੂੰ ਲੈ ਕੇ ਆਈ ਆ ਕਰਤਾਰ ਮਨੀ ਢਾਬੇ ਤੇ। ਕਰਤਾਰ ਮਨੀ ਢਾਬਾ ਉੱਥੇ ਤੁਰੇ ਰਹਿੰਦੇ। ਕਰਤਾਰ ਮਨੀ ਢਾਬੇ ਆ ਗਏ ਆ। ਇੱਥੇ ਹੁਣ ਇੱਥੇ ਦੀ ਆਈਦਾ ਤੇ ਫਿਰ ਇੱਥੇ ਰੁਕ ਜਾਈਦਾ।
ਜਲੰਧਰ ਤੋਂ ਆਈਏ ਤੇ
ਇੱਥੇ ਦੀ ਦਾਲ ਬੜੀ ਫੇਮਸ ਹੈਗੀ ਆ ਆਪਣਾ ਜਲੰਧਰ ਦੀ ਕਰਤਾਰ ਮਨੀ ਢਾਬੇ ਤੇ। ਆਪਾਂ ਫਿਰ ਇੱਥੇ ਆਈਦਾ ਆ। ਦਾਲ ਕੀ, ਚੀਜ਼ ਚਿੱਲੀ, ਇਹ ਵੈਰਾਈਟੀਆਂ ਕਾਫੀ ਜ਼ਿਆਦਾ ਫੇਮਸ ਹੈਗੀਆਂ, ਬਹੁਤ ਘੈਂਟ ਆ, ਸਵਾਦ ਆ ਇੱਥੋਂ ਦੀਆਂ। ਤੇ ਇੱਥੇ ਜਦੋਂ ਆਪਾਂ ਜਲੰਧਰ ਕੋਈ ਕੰਮ ਹੁੰਦਾ ਜਾਂ ਲੁਧਿਆਣੇ, ਇੱਥੇ ਫਿਰ ਰੋਟੀ ਖਾ ਕੇ ਜਾਈਦੀ ਆਪਾਂ। ਤੇ ਨਾਲ ਅੱਜ ਭਾਜੀ ਨਾਲ ਟੇਸਟ ਕਰਵਾਵਾਂਗੇ। ਇਹਨਾਂ ਨੇ ਤੇ ਉੱਦਾਂ ਦੋ ਫੁਲਕੇ ਖਾ ਲਏ ਤੇ। ਜਦੋਂ ਇਹ ਕੁੜੀ ਹੋਈ ਨਾ, ਉਦੋਂ ਤੇ ਐ ਭੋਲੀ ਸੀ ਭੋਲੀ। ਹੁਣ ਵੇ ਪੈਰ ਲੱਗਦੇ ਕਿਤੇ ਹੇਠਾਂ ਇਹਦੇ ਵੇ। ਨਾ, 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 ਨਾ ਕਰ ਦੋ। ਆਹ ਚੀਜ਼ ਇੱਥੋਂ ਦੀ ਬੜੀ ਫੇਮਸ ਹੈਗੀ ਆ, ਮੈਂ ਦੋਨੋਂ ਚੀਜ਼ਾਂ ਹੀ। ਤੇ ਦਾਲ ਵੈਸੇ ਐਵੇਂ ਕਰਕੇ ਆਉਂਦੀ ਆ, ਉਹ ਦੇਖੋ। ਲੈ ਵੀ ਇੱਥੇ ਪਹੁੰਚੇ ਸੀਗੇ ਆਪਾਂ। ਇਹ ਹੈਗਾ ਆ ਆਪਣਾ ਕਰਤਾਰ ਮਨੀ ਢਾਬਾ ਤੇ ਇਹ ਹੈਗਾ ਆ ਕੰਟੈਕਟ ਨੰਬਰ ਤੇ ਆਹ ਚੱਕੋ, ਠੀਕ ਆ। ਲੋਕੇਸ਼ਨ ਇਹ ਜਲੰਧਰ ਦੇ ਵਿੱਚ ਆ, ਠੀਕ ਆ। ਸਾਰੇ ਜਾਣੇ ਜ਼ਰੂਰ ਪਹੁੰਚਿਓ ਰੋਟੀ ਖਾਣ। ਤੇ ਆਪਣੀ ਗੱਡੀ ਆ ਸਾਈਡ ਤੇ ਲਾਈ, ਕਿਰਨ ਫਿਰ ਉੱਪਰ ਗਈ ਨਹੀਂ, ਪੌੜੀਆਂ ਸੀਗੀਆਂ, ਇਹਨੇ ਫਿਰ ਅੰਦਰੇ ਰੋਟੀ ਖਾ ਲਈ ਗੱਡੀ ਦੇ ਅੰਦਰ ਹੀ। ਇੱਥੋਂ ਗੁੜੀਆ ਵਾਸਤੇ ਲੈ ਲਾਂਗੇ ਦੁੱਧ ਥੋੜ੍ਹਾ ਜਿਹਾ ਢਾਬੇ ਤੋਂ, ਕਿਉਂਕਿ ਬੋਤਲ ਚੋਂ ਦੁੱਧ ਮੁੱਕ ਗਿਆ। ਗੱਡੀ ਉਹ ਰੋਡ ਤੇ ਲਾ ਆਏ ਆ ਥੋੜ੍ਹਾ ਸਾਈਡ ਕਰਕੇ ਉੱਦਾਂ।
ਠੰਡ ਚੰਗੀ ਹੈ ਕਿ ਨਹੀਂ ਭਾਈ? ਆ ਵੈਸੇ ਇਹ ਆ ਵੀ ਸ਼ੋਸ਼ਾਬਾਜ਼ੀ ਹੈ, ਠੰਡ ਠੁੰਡ ਨਹੀਂ ਰੋਕਦਾ ਭਾਜੀ। ਆਹ ਟਰੈਕ ਸੂਟ ਹੈ ਨਹੀਂ ਭਾਵਾ, ਬਹੁਤ ਠੰਡ ਗਈ ਯਾਰ।
ਕੋਟੀ ਪਾ ਲੈਣੀ।
ਓਹੋ ਹੋ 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 ਹੋ। ਮੈਨੂੰ ਤਾਂ ਇਹ ਵੀ ਕੋਟੀ ਪਾਈ ਆ ਪਤਲੀ ਜੀ ਆ, ਵੇਖ ਮਾੜੀ ਮੋਟੀ ਜੀ ਦਰਮਿਆਨੀ। ਤਾਂ ਲੱਗਣ ਤੁਹਾਨੂੰ ਵੀ ਡਈ ਠੰਡ, ਤੁਸੀਂ ਉਦਾਂ ਦੜ ਵੱਟੀ ਜੀ। ਭਾਜੀ ਅੱਜ ਪੁਲਿਸ ਵਾਲੇ ਲੱਗਣ ਡੇ ਮੁਲਾਜ਼ਮ ਹੈ। ਅੱਗੇ ਦੋ ਮੁਲਾਜ਼ਮਾਂ ਨੇ ਘੇਰਿਆ ਹੀ ਨਹੀਂ, ਕਹਿੰਦੇ ਲੰਮੇ ਜਿਹੇ ਮੁਲਾਜ਼ਮ ਸਾਹਿਬ, ਮੁਲਾਜ਼ਮ ਸਾਹਿਬ ਨਾਲ ਬੈਠੇ। ਦੁੱਧ ਗਰਮ ਕਰਾ ਲਿਆ ਵਾ, ਹੁਣ ਚੱਲੇ ਆ ਆਪਾਂ ਘਰੇ। ਲੈ ਫੋਨ ਗੱਡੀ ਛੱਡ ਆਏ ਜੀ।
ਇਹਨਾਂ ਨੇ ਤਾਂ ਤੁਰਨਾ ਹੀ ਨਹੀਂ ਆ।
ਮੈਂ ਤਾਂ ਲੱਗਾ ਤੁਹਾਨੂੰ ਤੂੰਬਾ ਕੁ ਦੁੱਧ ਦਿੱਤਾ ਅਗਲਿਆਂ ਨੇ। ਮਾਸਾ ਕੁ ਹੋਰ ਕੀ ਤੂੰਬਾ ਕੀ, ਹੋਰ ਕੀ ਆ? ਕਿਲੋ ਦਿੱਤਾ ਤੁਸੀਂ ਦੁੱਧ ਇੱਥੇ। ਲੈ ਵੇ ਰਸਤੇ ਦੇ ਵਿੱਚ ਪਹੁੰਚੇ ਤੇ ਲਵਲੀ ਦੇ ਨਾਲ ਚੱਲ ਪਈਆਂ ਗੱਲਾਂ ਬਾਤਾਂ। ਉਹ ਉੱਪਰ ਖਲੋਤੀ ਹੋਈ ਆ ਉਹ।
ਨਹੀਂ ਨਹੀਂ।
ਨਾ ਨਾ, ਹੁਣ ਚੱਲੇ ਆਪਾਂ, ਬਸ ਬਸ।
ਕੀ ਕਰਨ ਦੇ?
ਉਹ ਬਾਏ ਕਰਨ ਡਈ, ਬਾਏ ਕਰਨ ਡਈ।
ਟੀਵੀ ਵੇਖਣ ਦੇ ਸੀ।
ਲਵਲੀ ਨੂੰ ਵੇਖ ਲਓ। ਸਤਿ ਸ਼੍ਰੀ ਅਕਾਲ। ਵੇਖ ਲਓ, ਤੁਹਾਨੂੰ ਬੁਲਾ ਹੀ ਲਿਆ ਆਪਾਂ ਹੈ।
ਵਧੀਆ ਗੱਲ ਆ।
ਕੀ ਹਾਲ ਸਾਹਿਬ ਜੀ, ਠੀਕ ਠਾਕ ਹੋ?
ਆਈ ਨੀ ਮੇਰੀ ਜਾਨ।
ਦੂਰੋਂ ਵੀ ਕਰੀ ਜਾਂਦੀ ਆ।
ਚਲਾ।
ਹੁਣ ਆਈ ਅੱਗੇ ਤੇ ਕੋਲ ਡਰਦੀ ਹੁੰਦੀ।
ਆ ਫੜਿਓ। ਨਹੀਂ, ਹੁਣ ਉਹਨੂੰ ਪਤਾ ਲੱਗ ਗਿਆ ਮੇਰੀ ਮਾਸੀ ਆ ਹਨਾ। ਇਹ ਤੇ ਇੱਥੇ ਹੁਣ ਆ ਜਾਂਦੀ ਤੇ ਇੱਕ। ਨਹੀਂ ਮੇਰਾ ਪੋਤੀ।
ਬਾਏ ਬਾਏ ਕਰਨ ਡਈ ਓਏ।
ਅੱਜ ਰੱਖ ਲਾਂ ਮੈਂ?
ਰੱਖ ਲਓ, ਰੱਖ ਲੋਗੇ। ਰਾਤ ਫੇਰ ਆਉਣਾ ਪੈਣਾ ਤੈਨੂੰ।
ਕੋਈ ਨਹੀਂ, ਆ ਜਾਵਾਂਗੇ, ਕਿਹੜਾ ਦੂਰ ਆਣਾ। ਆ ਜੀ, ਮੈਂ ਕਿਹਾ ਆਵਾਂਗੇ ਸੂਟ ਲੈਣ।
ਲਵਲੀ ਤੇ ਐ ਬੜੀ ਦੂਰ ਜਿੱਦਾਂ ਵਿਆਹੀ ਗਈ ਹੁੰਦੀ ਭਰਾ, ਆਉਂਦੀ ਨਹੀਂ ਹੈ।
ਉਹ ਲੈ ਬੋਤਲ ਦੇਣ ਦੀ, ਦੁੱਧ ਪਾ ਦੇ। ਕਾਫੀ ਬਣਾ ਕੇ ਪਾ ਦਈਏ? ਕਾਫੀ ਦੇ ਦਈਏ ਪਾ ਕੇ?
ਹਾਂ, ਸਾਰਾ ਸਮਾਨ ਗੱਡੀ ਦੇ ਵਿੱਚ ਰਹਿ ਗਿਆ। ਮੋਬਾਈਲ ਆ ਵੀ ਫੜ ਲੈ। ਲਫਾਫਾ ਖੰਡ ਆ ਫੜ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਠੀਕ ਠਾਕ। ਸਤਿ ਸ਼੍ਰੀ ਅਕਾਲ ਅੰਮੀ, ਕਿੱਦਾਂ ਫਿਰ? ਠੀਕ ਠਾਕ ਹੈ? ਉਹ ਕਰਨੀ ਹੈ।
ਪੰਗਾ ਲੈ ਲਿਆ, ਹਲਦੀ ਪੁੱਟ ਕੇ ਲਿਆ, ਜੂੰ ਉਥੋਂ ਪਹਿਲਾਂ ਪੁੱਟਦੇ ਖਪਿਆ।
ਹਾਂ।
ਫਿਰ ਅਸੀਂ ਦੋਵੇਂ ਜੂੰ ਲੱਗੇ ਧੋਆ ਧਵਾਈ, 8, 8:30 ਹੋ ਗਏ।
ਹੁਣੇ ਹਟੇ?
ਹਾਂ, ਧੋ ਕੇ ਹਟੇ ਬੜੇ।
ਓਹੋ।
ਹਲਦੀ ਪੁੱਟ ਕੇ ਲਈ ਜੂੰ।
ਹਲਦੀ ਪਲਾਟ 'ਚ ਨਹੀਂ ਬੀਜੀ ਡੈਡੀ ਨੇ?
ਬੜੀ ਮਿਹਨਤ ਪਈ ਆ।
ਮਿਹਨਤ ਬੜੀ ਪਈ, ਡੈਡੀ ਕਹਿੰਦੇ ਉੱਥੇ ਪੁੱਟ ਕੇ ਲਿਆਇਆ ਪਹਿਲਾਂ, ਮੁੜ ਕੇ ਇੱਥੇ ਆਣ ਕੇ ਧੋਤੀ।
ਧੋਤੀ ਆ।
ਧੋਣੀ ਪੈਣੀ। ਤੇ ਉਹ ਤੇ ਦੱਸਾਂ, ਉਹ ਨੁਕਸਾਨ ਕਰਤਾ ਉਧਰ। 4500 ਰੁਪਏ ਦੇ ਪੰਮੀ ਨੇ ਨੁਕਸਾਨ ਕਰਤਾ ਸਵੇਰ ਦਾ। ਤੋੜਤੀ ਆ ਇੱਥੋਂ। ਆਹੋ, ਇਹ ਨਿਕਲੀ ਨਹੀਂ, ਤੋੜ ਹੀ ਦਿੱਤੀ ਫੜ ਕੇ। ਉਹ ਨਹੀਂ ਯਾਰ, ਪਰ ਫਿਰ ਵੀ ਉਹਨੂੰ ਮੈਂ ਕਿਹਾ ਵੀ, ਮੈਂ ਕਿਹਾ ਮਾੜੀ ਆ, ਟੁੱਟਣ ਵਾਲੀ ਆ, ਨਾਲ ਹੀ ਰਹਿ ਗਿਆ, ਧੁਣਕਣੂ ਜਿਹਾ ਰਹਿ ਗਿਆ ਨਾਲ, ਬਾਹਰ ਟੁੱਟ ਗਈ ਆ।
ਇੱਧਰ ਹੀ।
ਸਤਿ ਸ਼੍ਰੀ ਅਕਾਲ ਬੁਲਾਉਣ ਡਈ।
ਦਾਦੀ ਨੂੰ ਸਤਿ ਸ਼੍ਰੀ ਅਕਾਲ।
ਹਾਏ ਨੀ, ਦੋਵੇਂ ਹੱਥ ਜੋੜ ਕੇ ਨਹੀਂ ਬੁਲਾਉਣ ਡਈ ਨੀ। ਉਧਰ ਨੂੰ ਮੂੰਹ ਕਰਕੇ ਸਤਿ ਸ਼੍ਰੀ ਅਕਾਲ ਬੁਲਾ ਦੋ। ਆਏ ਨਹੀਂ ਕਿਤੇ ਨਹੀਂ ਆਏ ਨਹੀਂ।
ਦਾਦੀ ਨੂੰ ਕਹਿ ਦੇ, ਦਾਦੀ ਨੂੰ।
ਦਾਦੀ ਨੂੰ ਕਰ ਪਾਰੀ ਕਰ।
ਪਾਰੀ ਕਰ, ਪਾਰੀ।
ਦਾਦੀ ਦੀ ਪਾਰੀ ਕਰ ਦੋ। ਕਰ ਦੋ, ਕਰ ਦੋ। ਪਾਰੀ ਕਰ ਦੋ। ਆਏ ਨਹੀਂ ਕਰਤੀ ਪਾਰੀ, ਨਹੀਂ ਪਾਰੀ।
ਹਰਗੁਣ, ਹਟਣਾ ਕਿ ਨਹੀਂ ਤੂੰ?
ਓ ਮਾਰਨ ਪੈਂਦੀ।
ਨੋ, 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 ਨੋ।
ਨਾ, ਨਾ।
ਮੰਮੀ ਤੇ ਬੜੀ ਛੇਤੀ ਆਖੇ ਲੱਗਦੀ ਆ ਨਾ ਨੂੰ ਨੂੰ, ਮੈਂ ਕਹਾਂ ਤੇ ਬੋਲਦੀ ਨਹੀਂ ਆ।
ਹਰਗੁਣ, ਹਰਗੁਣ ਪੁੱਤ, ਨਾ, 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 ਨਾ।
ਉਂਗਲ ਜਿਹੜੀ ਤੂੰ ਕਰਦੀ ਹੈ ਨਾ ਤਾਂ ਨੂੰ।
ਉਂਗਲ ਬੜੀ ਸੋਹਣੀ ਘੁਮਾਉਂਦੀ ਹੈ।
ਬਹੁਤ ਸੋਹਣੀ, ਸਹੀ ਗੱਲ ਏ। ਇੱਕ ਬਾਏ ਨਾ ਨਾ।
ਨਾ ਹਰਗੁਣ।
ਇਹਨੂੰ ਰਹਿਣ ਦੇ ਸਰਾਣਾ।
ਰਹਿਣ ਦੇ ਸਰਾਣੇ। ਨਾ।
ਹੋ ਗਿਆ।
ਨੀਂਦ ਆਈ, ਨੀਂਦ ਆਈ। ਦੁੱਧ ਪੀਣਾ?
ਮੇਰੇ ਅੱਜ ਧੌਣ ਨੂੰ ਬੜੀ ਪੀੜ ਹੋਣ ਡਈ, ਹਲਦੀ ਜੋ ਕੀਤੀ ਸਾਫ਼।
ਕੋਠੇ ਪਾ ਤੇ ਸੁੱਕਣੇ।
ਨਹੀਂ, ਪਾਈ ਨਹੀਂ ਆ।
ਨਹੀਂ ਡੈਡੀ ਜੀ, ਹੁਣ ਸੁੱਕਣੇ ਪਾਉਣੀ ਪਊਗੀ ਪੂਰੀ।
ਉਹਨੂੰ ਉਬਾਲ ਕੇ ਨਾ ਪਾਣੀ 'ਚ ਫੇਰ ਪਾਉਣੀ ਆ।
ਸੁੱਕਣੇ ਪਾਉਣੀ ਫਿਰ।
ਹੋ ਹੋ, ਮਿਹਨਤ ਤੇ ਬਹੁਤ ਆ ਫਿਰ ਕੇ ਹਨਾ।
ਮਿਹਨਤ ਸਾਰੇ
ਜੜ੍ਹਾਂ ਉਹਦੀਆਂ ਕੱਟੀਆਂ, ਬਾਲਟਾ ਭਰਿਆ ਜੜ੍ਹਾਂ ਦਾ ਲੱਥਾ।
ਹੋ ਹੋ।
ਉਹ ਕਰਦਣਾ।
ਬੋਰੇ 'ਚ ਲੈ ਆਣੇ ਪਾ ਕੇ ਕਿ।
ਉਹਦੀਆਂ ਛਿੱਲੀਆਂ ਮਾੜੀਆਂ ਮਾੜੀਆਂ।
20 ਕਿਲੋ।
ਰੰਗ ਕਿੰਨਾ ਫਿਰ ਵੀ ਲੱਥਦਾ।
ਚੱਲ ਮਹਾਰਾਜ ਦੀ ਮਿਹਰ ਹੋ ਗਈ ਫਿਰ ਤੇ।
ਪਰ ਖੱਪੇ ਇੰਨਾ ਕੁ।
ਜੇ 20 ਕਿਲੋ ਆ ਤੇ ਮੇਰੇ ਹਿਸਾਬ ਨਾਲ 10 ਕਿਲੋ ਫਿਰ ਨਿਕਲੂਗੀ ਕਿ ਸੁੱਕ ਸੱਕ ਕੇ।
10 ਨਹੀਂ, ਚਲੋ।
ਜੀਭ ਕਈ ਖੱਟੀ ਹੋਈ ਭਲਾ ਮੇਰੀ ਜੀਭ।
ਚੱਲ ਐਡਾ ਐਡਾ ਲਫਾਫਾ ਹੁੰਦਾ ਕਿਲੋ ਦਾ ਫਿਰ ਵੀ।
ਆਹੋ, ਉਹ ਉੱਥੋਂ ਕਿਲੋ ਲਿਆਂਦੀ ਕਿ ਨਹੀਂ ਲਿਆਂਦੀ?
ਕਿਲੋ ਆਂਦੀ।
ਆ ਲਓ, ਆ ਸੌਂਫ ਜੀ ਆ, ਉਹ ਆਪਣਾ ਅਸੀਂ ਰੋਟੀ ਖਾਧੀ ਸੀ।
ਕਿਲੋ ਕਿਲੋ ਪਿਆ ਹੈ।
ਸੌਂਫ ਮੰਮੀ ਆ ਲਓ, ਆ ਚੰਗੀ ਹੁੰਦੀ। ਨਹੀਂ ਨਹੀਂ, ਕਿਰਨ ਨੇ ਆਪਣੇ ਘਰ ਚਲ ਗਏ ਕਿ।
ਅੱਛਾ, ਉੱਥੋਂ ਉਤਾਰ ਕੇ ਆਏ।
ਗੱਡੀ ਨਾ ਅਨਲੌਕ ਕਰਦੇ ਤੁਹਾਡੀ।
ਆਹ ਬੜਾ ਦੁੱਖ ਲੱਗਾ ਬਸ ਆ ਜਿਹੜਾ ਸਵੇਰੇ ਸਵੇਰੇ ਨੁਕਸਾਨ ਕਰਤਾ ਨਾ। ਇਹ ਕੰਮ ਵਾਲੀ ਕਸਰ ਹੋਇਆ, ਚਲੋ ਕੀ ਕਹਿਣਾ ਹੁਣ ਫਿਰ ਕੀ ਕਰਨਾ। ਉਹਨੇ ਯਕਦਮ ਧੂਤੀ ਇੱਕਦਮ ਪਈ ਨੇ ਜਿੱਦਾਂ ਐਂ ਯਕਦਮ ਪੈਰ ਕੱਢਤੇ, ਉੱਤੋਂ ਹੀ ਮੁੜ ਗਈ ਉਹ, ਬਸ ਟੁੱਟ ਗਈ ਨਾਲ ਹੀ। ਪਿੰਕ ਪੱਗ ਨਾ ਬੰਨ੍ਹੀ ਨੂੰ ਕਾਫੀ ਚਿਰ ਹੋ ਗਿਆ ਸੀ ਤੇ ਅੱਜ ਕਾਫੀ ਦਿਨਾਂ ਬਾਅਦ ਬੰਨ੍ਹੀ ਆ ਤੇ ਕਿੱਦਾਂ ਸਹੀ ਲੱਗ ਰਹੀ ਹੈ? ਵੈਸੇ ਤੇ ਪੱਗ ਚਲੋ ਹੈ ਹੀ ਸੋਹਣੀ ਹੁੰਦੀ ਹੈ, ਸਿਰ ਦਾ ਤਾਜ ਆ ਫਿਰ।